ਦੇ ਦਿੰਦੇ।
ਹਾਂ ਯਾਰ।
ਠੀਕ ਹੈ ਜੀ, ਠੀਕ ਹੈ, ਚਲੋ ਕੋਈ ਗੱਲ ਹਾਂਜੀ।
ਸਾਰੇ ਜੈ।
ਮੈਂ ਨਹੀਂ ਆਇਆ, ਕੋਈ ਗੱਲ ਨਹੀਂ, ਮੈਂ ਆਉਂਦਾ ਨਹੀਂ ਅੱਜ ਕੱਲ੍ਹ। ਤੇ ਤੂੰ ਐਂ ਕਰੀ ਇੱਧਰ ਨੂੰ।
ਦੇਖੋ ਜੀ, ਬਹੁਤ ਵਧੀਆ ਕਰ ਰਹੇ ਹੈ ਜੋ ਯਾਤਰਾ ਕਰਾ ਰਹੇ ਹੈ। ਯਾਤਰਾ ਦੇ ਉੱਤੇ ਪਹਿਲਾਂ ਸਾਈਡਾਂ 'ਤੇ ਸਾਰਿਆਂ 'ਤੇ ਲਿਜਾ ਰਹੇ ਆ, ਸਿਰੜੀ ਲੈ ਗਏ, ਖਾਟੂ ਜੀ ਲੈ ਗਏ, ਹੁਣ ਚਿੰਤਪੁਰਨੀ, ਜਵਾਲਾ ਜੀ ਇੱਧਰਲੇ ਪਾਸੇ ਦਰਸ਼ਨ ਕਰਾ ਰਹੇ ਹੈ। ਸਭ ਤੋਂ ਬਹੁਤ ਵਧੀਆ ਇਹ ਹੈਗਾ ਜਿਹੜਾ ਕਰਾ ਰਹੇ ਹੈਗੇ ਯਾਤਰਾ। ਜੋ ਵੀ ਆਦਮੀ ਕੋਲੇ ਕਈ ਵਾਰ ਨਹੀਂ ਹੁੰਦਾ ਸੀ, ਸਭ ਨੂੰ ਯਾਤਰਾ ਕਰਾ ਰਹੇ ਆ, ਸਹੂਲਤਾਂ ਸਾਰੀਆਂ ਦੇ ਰਹੇ। ਬਹੁਤ ਵਧੀਆ ਸਰਕਾਰ ਕਰ ਰਹੀ ਹੈ।
ਨਾਮ ਊਸ਼ਾ ਰਾਣੀ ਹੈ ਜੀ ਤੇ ਬਹੁਤ ਵਧੀਆ ਲੱਗਿਆ ਮੈਨੂੰ ਇਹ ਵੀ ਯਾਤਰਾ ਤੇ ਜਿਹੜੇ ਸਾਰੇ ਆਪਣੇ ਭੈਣ ਭਰਾ ਰਲ ਕੇ ਜਾ ਰਹੇ ਆ, ਬਹੁਤ ਵਧੀਆ ਲੱਗਿਆ ਸਾਨੂੰ। ਤੇ ਅੱਜ ਇਹ ਨੈਣਾ ਦੇਵੀ ਜਾ ਰਹੀ ਹੈ ਜੀ, ਅਨੰਦਪੁਰ ਸਾਹਿਬ ਤੇ ਚਿੰਤਪੁਰਨੀ ਜਵਾਲਾ ਜੀ ਦਰਸ਼ਨ ਕਰਨ ਜਾ ਰਹੇ ਆ ਜੀ।
ਅੱਜ ਕਿੱਥੇ ਜਾ ਰਹੀ ਹੈ ਯਾਤਰਾ?
ਬਹੁਤ ਵਧੀਆ ਲੱਗਿਆ, ਬਹੁਤ ਖੁਸ਼ੀ ਹੋਈ। ਹਾਂਜੀ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੀ ਯੋਗ ਰਹਿਨੁਮਾਈ ਦੇ ਹੇਠ ਜਿਹੜੇ ਸਾਡੇ ਪੰਜਾਬ ਦੇ ਲੋਕ ਹੈ, ਜਿਹੜੇ ਧਾਰਮਿਕ ਖਿਆਲਾਂ ਦੇ ਲੋਕ ਨੇ, ਇਹਨਾਂ ਦੀ ਡਿਮਾਂਡ ਦੇ ਉੱਤੇ ਮੁੱਖ ਮੰਤਰੀ ਤੀਰਥ ਰਾਹਤ ਜੋ ਤੀਰਥ ਯਾਤਰਾ ਮੁਹਿੰਮ ਸ਼ੁਰੂ ਕੀਤੀ ਗਈ ਸੀ। ਇਹਦੇ ਤਹਿਤ ਪਹਿਲਾਂ ਵੀ ਬੱਸਾਂ ਇੱਥੋਂ ਭੇਜੀਆਂ ਗਈਆਂ। ਅੱਜ ਜਿਹੜੀ ਇੱਥੋਂ ਬੱਸ ਹੈ ਮਾਤਾ ਨੈਣਾ ਦੇਵੀ ਜੀ, ਇਸ ਉਪਰੰਤ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਦਾ ਸਟੇਅ ਹੋਏਗਾ ਅਤੇ ਇਸ ਉਪਰੰਤ ਮਾਤਾ ਚਿੰਤਪੁਰਨੀ ਜੀ ਅਤੇ ਮਾਤਾ ਜਵਾਲਾ ਜੀ ਦੇ ਦਰਸ਼ਨਾਂ ਲਈ ਇੱਥੋਂ ਕੋਟਕਪੂਰੇ ਤੋਂ ਅੱਜ ਗੋਲ ਚੌਂਕ ਤੋਂ ਇਹ ਰਵਾਨਾ ਹੋ ਰਹੀ ਹੈ। ਇਹਦੇ ਵਿੱਚ ਕੋਟਕਪੂਰਾ ਸ਼ਹਿਰ ਅਤੇ ਜਿਹੜੇ ਸਾਡੇ ਨੇੜ ਦੇ ਪਿੰਡ ਆ, ਉੱਥੋਂ ਦੀਆਂ ਜਿਹੜੀਆਂ ਸੰਗਤਾਂ ਉਹ ਮੌਜੂਦ ਨੇ। ਸੰਗਤਾਂ ਬੜੀਆਂ ਉਤਾਵਲੀਆਂ ਨੇ ਜਾਣ ਨੂੰ, ਹੋਰ ਵੀ ਕਾਫੀ ਸੰਗਤਾਂ ਵੱਲੋਂ ਡਿਮਾਂਡ ਹੈਗੀ ਹੈ ਜਾਣ ਦੀ, ਜਿਵੇਂ ਜਿਵੇਂ ਸਾਡੇ ਕੋਲ ਡਿਮਾਂਡ ਆਈ ਜਾਂਦੀ ਹੈ। ਇੱਕ ਗੱਲ ਮੈਂ ਹੋਰ ਸਾਂਝੀ ਕਰਨਾ ਚਾਹੁੰਦਾ ਵੀ ਜਿਹੜਾ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਤੇ ਦੂਜੀ ਬੱਸ ਹੈ ਅਤੇ ਵੈਸੇ ਸਾਡੇ ਹਲਕੇ 'ਚੋਂ ਸਪੀਕਰ ਸਾਹਿਬ ਵੱਲੋਂ ਨੌਵੀਂ ਬੱਸ ਜਾ ਰਹੀ ਹੈ ਅੱਜ। ਜਿਹੜੀਆਂ ਵੱਖ-ਵੱਖ ਪਹਿਲਾਂ ਵੀ ਜਿਵੇਂ ਸ਼੍ਰੀ ਖਾਟੂ ਜੀ, ਇਸ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ, ਸਰਹੰਦ ਵਿਖੇ ਬੱਸਾਂ ਭੇਜੀਆਂ ਗਈਆਂ। ਅੱਜ ਇਹ ਬੱਸ ਜਿਹੜੀ ਹੈਗੀ ਆ ਉੱਥੇ ਨੈਣਾ ਦੇਵੀ ਅਤੇ ਅਨੰਦਪੁਰ ਸਾਹਿਬ ਜਾ ਰਹੀ ਹੈ ਅਤੇ ਇਸ ਤੋਂ ਬਾਅਦ ਵੀ ਜਿਵੇਂ ਜਿਵੇਂ ਲੋਕਾਂ ਦੀ ਡਿਮਾਂਡ ਆਉਂਦੀ ਹੈ, ਅਸੀਂ ਰਜਿਸਟ੍ਰੇਸ਼ਨ ਕਰ ਰਹੇ ਹਾਂ। ਜਿਵੇਂ ਜਿਵੇਂ ਡਿਮਾਂਡ ਹੋਊਗੀ, ਉਵੇਂ ਉਵੇਂ ਹੋਰ ਬੱਸਾਂ ਪ੍ਰੋਵਾਈਡ ਕਰਵਾਈਆਂ ਜਾਣਗੀਆਂ। ਜਿਹੜੀ ਇੱਕ ਪ੍ਰੋਪਰ ਕਿੱਟ ਦਿੱਤੀ ਜਾ ਰਹੀ ਹੈ ਉਹਨਾਂ ਨੂੰ, ਇੱਕ ਤਾਂ ਸਾਰਿਆਂ ਨਾਲੋਂ ਪਹਿਲੇ ਤਾਂ ਜਿਹੜੀ ਉਹਨਾਂ ਦੀ ਆਉਣ ਜਾਣ ਦੀ ਸਹੂਲਤ ਆ ਬਿਲਕੁਲ ਮੁਫਤ ਹੈ ਬੱਸ ਦੇ ਵਿੱਚ। ਬਾਕੀ ਉੱਥੇ ਰਹਿਣ ਦਾ ਪ੍ਰਬੰਧ ਵਧੀਆ ਕੀਤਾ ਗਿਆ ਹੈ ਉਹਨਾਂ ਦੇ, ਅਤੇ ਜਿਹੜੀ ਕਿੱਟ ਦਿੱਤੀ ਗਈ ਹੈ ਉਹਦੇ ਵਿੱਚ ਜਿਹੜੀਆਂ ਰੋਜ਼ਮੱਰਾ ਦੀਆਂ ਜ਼ਿੰਦਗੀ 'ਚ ਜਿਹੜੀਆਂ ਆਪਾਂ ਨੂੰ ਚੀਜ਼ਾਂ ਹੁੰਦੀਆਂ, ਉਹਨਾਂ ਨੂੰ ਘਰੋਂ ਲਿਜਾਣ ਦੀ ਲੋੜ ਨਹੀਂ ਕੁਛ, ਨਾਲ ਸਾਰਾ ਕੁਛ ਉਹਦੇ ਕਿੱਟ ਦੇ ਵਿੱਚ ਹੀ ਮੌਜੂਦ ਹੈ। ਇੱਕ ਗੱਲ ਮੈਂ ਹੋਰ ਸਾਂਝੀ ਕਰਨੀ ਚਾਹੁੰਦਾ ਹੈ ਵੀ ਜਿਵੇਂ ਜਿਹੜੇ ਪੰਜਾਬ 'ਚ ਤੀਰਥ ਸਥਾਨ ਨੇ, ਉਹਨਾਂ ਵਾਸਤੇ ਬੱਸਾਂ ਆਪਣੀਆਂ ਜਾ ਹੀ ਰਹੀਆਂ। ਆਪਾਂ ਨੂੰ ਸਾਰੇ ਮੁਹੱਲਾ ਵਾ ਸ਼ਹਿਰ ਵਾਸੀਆਂ ਨੂੰ, ਜਿਹੜੇ ਪੰਜਾਬ ਵਾਸੀ ਉਹਨਾਂ ਨੂੰ ਪਤਾ ਹੀ ਹੈ ਵੀ ਬੱਸਾਂ ਜਾ ਰਹੀਆਂ। ਇਸ ਤੋਂ ਇਲਾਵਾ ਜਿਹੜੇ ਪੰਜਾਬ ਤੋਂ ਬਾਹਰਲੇ ਜਿਹੜੇ ਧਾਰਮਿਕ ਸਥਾਨ ਨੇ ਕੁਛ ਕੁ, ਜਿਵੇਂ ਹਜੂਰ ਸਾਹਿਬ ਆ ਜਾਂ ਕੋਈ ਹੋਰ ਹੈ ਇਤਿਹਾਸਕ ਸਥਾਨ, ਧਾਰਮਿਕ ਸਥਾਨ ਹੈ, ਉਹਨਾਂ ਵਾਸਤੇ ਰੇਲ ਗੱਡੀਆਂ ਦੀ ਡਿਮਾਂਡ ਕੀਤੀ ਸੀਗੀ ਪੰਜਾਬ ਸਰਕਾਰ ਨੇ, ਪਰ ਜਿਹੜੀ ਕੇਂਦਰ ਦੀ ਸਰਕਾਰ ਹੈ, ਮੋਦੀ ਸਰਕਾਰ ਹੈ, ਉਹਨਾਂ ਨੇ ਰੇਲ ਗੱਡੀਆਂ ਦੇਣ ਤੋਂ ਇਨਕਾਰ ਕਰ ਦਿੱਤਾ ਵੀ ਤਾਂ ਕਿ ਜਿਹੜੇ ਇੱਥੋਂ ਦੀ ਸੰਗਤ ਨੂੰ ਭੇਜ ਨਾ ਸਕਣ। ਸੋ ਮੁੱਖ ਮੰਤਰੀ ਸਾਹਿਬ ਨੇ ਬੇਸ਼ੱਕ ਉਹਨਾਂ ਨੇ, ਮੋਦੀ ਜੀ ਨੇ ਰੇਲ ਗੱਡੀਆਂ ਦੇਣ ਤੋਂ ਇਨਕਾਰ ਕਰਤਾ, ਪਰ ਉਹ ਕਹਿੰਦੇ ਜਿਹੜੀਆਂ ਸੰਗਤ ਨਾਲ ਅਸੀਂ ਵਾਅਦਾ ਕੀਤਾ ਉਹਨਾਂ ਨੂੰ ਅਸੀਂ ਲਿਜਾਵਾਂਗੇ ਜ਼ਰੂਰ। ਉਹਦੇ ਵਾਸਤੇ ਬਕਾਇਦਾ ਜਿਹੜੇ ਚਾਰਟਰਡ ਹਵਾਈ ਜਹਾਜ਼ ਆ ਉਹ ਬੁੱਕ ਕਰਾ ਦਿੱਤੇ ਗਏ ਆ ਤੇ ਉਹ ਬਹੁਤ ਜਲਦੀ ਹੀ ਹਵਾਈ ਜਹਾਜ਼ ਜ਼ਰੀਏ ਜਿਹੜੀ ਸੰਗਤ ਹੈ ਉਹਨਾਂ ਨੂੰ ਜਿਹੜੀਆਂ ਬਾਹਰਲੀਆਂ ਸਟੇਟਾਂ ਉੱਥੋਂ ਦੀ ਯਾਤਰਾ ਬਿਲਕੁਲ ਮੁਫਤ ਕਰਵਾਈ ਜਾਊਗੀ।
ਸਾਡਾ ਭਾਰਤ ਦੇਸ਼ ਵੱਖ-ਵੱਖ ਧਰਮਾਂ ਨੂੰ ਮੰਨਣ ਵਾਲਿਆਂ ਦਾ ਦੇਸ਼ ਹੈ ਅਤੇ ਹਰ ਇੱਕ ਸ਼ਰਧਾਲੂ ਦੀ ਦਿਲੀ ਇੱਛਾ ਹੁੰਦੀ ਹੈ, ਮੈਂ ਆਪਣੇ ਇਸ਼ਟ 'ਤੇ ਜ਼ਰੂਰ ਜਾਵਾਂ, ਉੱਥੇ ਮੱਥਾ ਟੇਕਾਂ, ਉੱਥੇ ਨਤਮਸਤਕ ਹੋਵਾਂ। ਸੋ ਇਸ ਮੰਗ ਨੂੰ ਮੁੱਖ ਰੱਖਦਿਆਂ, ਸ਼ਰਧਾਲੂਆਂ ਦੀ ਮੰਗ ਨੂੰ ਮੁੱਖ ਰੱਖਦਿਆਂ ਹੋਇਆਂ ਪੰਜਾਬ ਸਰਕਾਰ ਨੇ ਤੀਰਥ ਯਾਤਰਾ ਮੁਹਿੰਮ ਚਲਾਈ ਸੀ। ਉਸ ਤਹਿਤ ਮਾਣਯੋਗ ਮੁੱਖ ਮੰਤਰੀ ਜੀ ਨੇ ਦੀ ਗਤੀਸ਼ੀਲ ਅਗਵਾਈ ਤੇ ਸਪੀਕਰ ਸਾਹਿਬ ਦੇ ਮਾਣਯੋਗ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਪੰਜਾਬ ਵਿਧਾਨ ਸਭਾ ਦੇ ਯਤਨਾਂ ਸਦਕਾ ਇਹ ਮੰਗ ਨੂੰ ਬੂਰ ਪਿਆ ਔਰ ਉਸ ਤੀਰਥ ਧਾਰਮਿਕ ਸਥਾਨਾਂ ਲਈ ਇਹ ਤੀਰਥ ਯਾਤਰਾ ਲਈ ਬੱਸ ਚਲਾਈ ਜਾ ਰਹੀ ਹੈ। ਔਰ ਅਸੀਂ ਆਸ ਕਰਦੇ ਹਾਂ ਵੀ ਜਨਤਾ ਵੱਧ ਤੋਂ ਵੱਧ ਆ ਕੇ ਆਪਣੇ ਤੀਰ ਤੀਰਥ ਸਥਾਨਾਂ 'ਤੇ ਨਤਮਸਤਕ ਹੋਵੇ ਅਤੇ ਸਭ ਦਾ ਭਲਾ ਮੰਗੇ ਜੀ। ਅਤੇ ਬਾਕੀ ਜੋ ਵੀ ਲੋੜਵੰਦ ਜ਼ਰੂਰੀ ਵਸਤਾਂ ਨਾਲ ਮੁਹੱਈਆ ਕਰਵਾਈਆਂ ਜਾ ਰਹੀਆਂ ਪੰਜਾਬ ਸਰਕਾਰ ਵੱਲੋਂ। ਇਹ ਯਾਤਰਾ ਨੈਣਾ ਦੇਵੀ, ਅਨੰਦਪੁਰ ਸਾਹਿਬ ਅਤੇ ਚਿੰਤਪੁਰਨੀ, ਜੋ ਵੀ ਰੂਟ 'ਤੇ ਧਾਰਮਿਕ ਸਥਾਨ ਹੈ, ਉਹਨਾਂ 'ਤੇ ਹੁੰਦੀ ਹੋਈ ਫਿਰ ਇਹ ਵਾਪਸ ਆਵੇਗੀ ਜੀ। Thank you ਜੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।